ਅ ਫਾਜ਼ਿਲ ਦੇ ਪਾਰ ਲੰਬੇ ਬੰਦੇ ਫੜੇ ਗਏ ਜੀ ਕਿੰਨੇ ਹੁੰਦੇ ਫੜੇ ਗਏ ਕਿੱਥੋਂ ਫੜੇ ਹਾਂਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਜੀ ਦੀ ਅਗਵਾਈ ਹੇਠ ਕੱਲ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੀ ਜੋ ਏਰੀਆ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਏ ਸਿੰਗਲ ਅਪਾ ਚੈਕਿੰਗ ਕੀਤੀ ਤੇ ਦੌਰਾਨੇ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇ ਵਪਾਰ ਦਾ ਤੰਦਾ ਚੱਲ ਰਿਹਾ ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਧਦੇ ਹੋਏ ਕੱਲ ਰਾਤੀ ਅਸੀਂ ਆਪਣੇ ਜਿਹੜੇ ਜਿਰਕਪੁਰ ਥਾਣੇ ਦੇ ਏਰੀਆ ਦੇ ਵਿੱਚ ਜਿਹੜੇ ਪੈਂਦੇ ਹੋਟਲ ਉਹਨਾਂ ਦੇ ਅਸੀਂ ਰੇਡ ਕੀਤੀ ਹੈਗੀ ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇੱਕ ਵੈਲਕਮ ਟੂ ਰੋਜ਼ਵੁੱਡ ਵੈਲਕਮ ਟੂ ਹੋਟਲ ਹੈ ਤੇ ਇੱਕ ਹੈਗਾ ਜੀ ਹੋਟਲ ਵੈਲ ਹੋਟਲ ਵੈਲਕਮ ਟੂ ਹਰਿਆਣਾ ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਵ ਪਾਰ ਦਾ ਧੰਦਾ ਹੋਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ ਉਹਨਾਂ ਨੂੰ ਉੱਥੇ ਰਿਕਵਰ ਕੀਤਾ ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ ਜੀ ਸੁਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲਟਕਾ ਸੀਗਾ ਉਹਨਾਂ ਦੇ ਉੱਤੇ ਅਸੀਂ ਮਕਦਮਾ ਨੰਬਰ 208 ਜਿਹੜਾ ਹੈਗਾ ਜੀ ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ سپਰਤ ਕੀਤਾ ਤੇ ਜਿਹੜੇ ਮਾਲਕ ਆ ਉਹਨੂੰ ਮੈਨੇਜਰ ਨੂੰ ਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ ਕਿੰਨੇ ਕੋਈ ਕਰਨ ਫਾਦਲਾ ਪਰਚਾ ਦਰਜ ਹੋਇਆ ਹੈ ਇਹ ਪਰਚਾ ਦਰਜ ਹੋਇਆ ਜੀ ਟੋਟਲ 10 ਬੰਦਿਆਂ ਦੇ ਖਿਲਾਫ ਹੋਇਆ ਜਿਦੇ ਵਿੱਚੋਂ 7 ਦੀ ਅਰੈਸਟ ਹੋ ਚੁੱਕੀ ਹੈ ਤੇ ਦੋ ਇੱਕ ਮਾਲਕ ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ ਉਹ ਹਲੇ ਫਰਾਰ ਚੱਲ ਰਿਹਾ ਜਿਹਨੂੰ ਜਲਦੀ ਅਰੈਸਟ ਕਰ ਦਿੱਤਾ ਜਾਵੇ ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ ਜਿਹੜਾ ਇਹਦਾ ਮੈਨੇਜਰ ਹੈਗਾ ਜੀ ਕਿਸੇ ਹੋਰ ਕੰਮ ਕਰਦਾ ਸੀਗਾ ਪੰਜਕੂਲੇ ਦੇ ਵਿੱਚ ਤੇ ਇੱਥੇ ਰੀਸੈਂਟਲੀ ਹਲੇ 4 ਤੋਂ 5 ਮਹੀਨੇ ਤੋਂ ਪਹਿਲਾਂ ਹੀ ਉਰੇ ਸ਼ਿਫਟ ਹੋਏ ਸੀ ਇਹ ਰਹਿਣ ਵਾਲੇ ਸਰ ਜੀਪੂਰ ਦੇ ਹਾਂਜੀ ਜਿਹੜੇ ਇਹ ਉਰੇ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ ਇੱਕ ਦੋ ਵਿੱਚ ਬਨੂੜ ਦੇ ਵੀ ਰਹਿਣ ਵਾਲੇ ਹੈਗੇ ਤੇ ਕੁਝਕ ਮੈਕਸਿਮ ਇਹ ਜੇ ਬਨੂੜ ਤੇ ਪੰਚਕੂਲਾ ਦੇ ਰਹਿਣ ਵਾਲੇ ਅ ਅੱਧੀ ਦੇ ਦੇਰ ਪਾਰ ਲੰਦੇ ਫੜੇ ਗਏ ਕਿੰਨੇ ਬੰਦੇ ਫੜੇ ਗਏ ਕਿੱਥੋਂ ਫੜੇ ਹਾਂਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਜੀ ਦੀ ਅਗਵਾਈ ਹੇਠ ਕੱਲ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੇ ਜੋ ਏਰੀਆ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਈ ਸਿੰਗਲ ਪਰ ਚੈਕਿੰਗ ਕੀਤੀ ਤੇ ਦੌਰਾਨੇ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇ ਵਪਾਰ ਦਾ ਧੰਦਾ ਚੱਲ ਰਿਹਾ ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਧਦੇ ਹੋਏ ਕੱਲ ਰਾਤੀ ਅਸੀਂ ਆਪਣੇ ਜਿਹੜੇ ਜਿਰਕੁਰ ਥਾਣੇ ਦੇ ਏਰੀਆ ਦੇ ਵਿੱਚ ਜਿਹੜੇ ਪੈਂਦੇ ਹੋਟਲ ਉਹਨਾਂ ਤੇ ਅਸੀਂ ਰੇਡ ਕੀਤੀ ਹੈਗੀ ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇਕ ਵੈਲਕਮ ਟੂ ਰੋਜ਼ਵੁੱਡ ਵੈਲਕਮ ਟੂ ਹੋਟਲ ਹੈ ਤੇ ਇੱਕ ਹੈਗਾ ਜੀ ਹੋਟਮ ਵੈਲ ਹੋਟਲ ਵੈਲਕਮ ਟੂ ਹਰਿਆਣਾ ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਵਪਾਰਦਤੰ ਦਾ ਹੋਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ ਉਹਨਾਂ ਨੂੰ ਉੱਥੇ ਰਿਕਵਰ ਕੀਤਾ ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ ਜੀ ਸੁਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲਟਕਾ ਸੀਗਾ ਉਹਨਾਂ ਦੇ ਉੱਤੇ ਅਸੀਂ ਮਕਦਮਾ ਨੰਬਰ 208 ਜਿਹੜਾ ਹੈਗਾ ਜੀ ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਦਿਆਂ ਦੇ سپਰਤ ਕੀਤਾ ਤੇ ਜਿਹੜੇ ਮਾਲਕ ਆ ਉਹਨੂੰ ਮੈਨੇਜਰ ਨੂੰ ਤੇ ਜਿਹੜੇ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ ਕਿੰਨੇ ਬੰਦਿਆਂ ਦਾ ਬਦਲਾ ਪਰਚਾ ਦਰਜ ਹੋਇਆ ਇਹ ਪਰਚਾ ਦਰਜ ਹੋਇਆ ਜੀ ਟੋਟਲ 10 ਬੰਦਿਆਂ ਦੇ ਖਿਲਾਫ ਹੋਇਆ ਜਿਦੇ ਵਿੱਚੋਂ 7 ਦੀ ਅਰੈਸਟ ਹੋ ਚੁੱਕੀ ਹੈ ਤੇ ਦੋ ਇੱਕ ਮਾਲਕ ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ ਉਹ ਹਲੇ ਫਰਾਰ ਚੱਲ ਰਿਹਾ ਜਿਹਨੂੰ ਜਲਦੀ ਅਰੈਸਟ ਕਰ ਦਿੱਤਾ ਸੀ ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ ਜਿਹੜਾ ਇਹਦਾ ਉਹ ਮੈਨੇਜਰ ਹੈਗਾ ਜੀ ਕਿਸੇ ਹੋਰ ਕੰਮ ਕਰਦਾ ਸੀਗਾ ਪੰਜਕੂਲੇ ਦੇ ਵਿੱਚ ਤੇ ਇੱਥੇ ਰੀਸੈਂਟਲੀ ਹਲੇ 4 ਤੋਂ 5 ਮਹੀਨੇ ਤੋਂ ਪਹਿਲਾਂ ਹੀ ਉਹ ਰਿਸ਼ਿਫਟ ਹੋਏ ਸੀ ਇਹ ਰਹਿਣ ਵਾਲੇ ਸਰ ਜੀਪ ਕੋਪੇ ਹਾਂਜੀ ਜਿਹੜੇ ਉਹ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ ਇੱਕ ਦੋ ਵਿੱਚ ਬਨੋੜ ਦੇ ਵੀ ਰਹਿਣ ਵਾਲੇ ਹੈਗੇ ਨੇ ਤੇ ਕੁਝਕ ਮੈਕਸਿਮ ਇਹ ਜ ਬਨੂੜ ਤੇ ਪੰਜਕੂਲਾ ਦੇ ਰਹਿਣਾ ਰਹੇ ਹੈ